ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਵੀਡੀਓ ਨੂੰ ਪੂਰੀ ਸੁਣਨਾ ਵੀ ਹੈ ਤੇ ਸਮਝਣਾ ਵੀ ਹੈ, ਤਾਂ ਗੱਲ ਕਾਫੀ ਹੱਦ ਤੱਕ ਤੁਹਾਡੀ ਸਮਝ ਵਿੱਚ ਜ਼ਰੂਰ ਆਵੇਗੀ ਜੀ। ਸੋ ਵਿਸ਼ਾ ਜੋ ਹੈ ਅੱਜ ਦਾ, ਉਹ ਇਹ ਹੈ ਕਿ ਜੇਕਰ ਕਦੇ ਤੁਸੀਂ ਆਪਣੇ ਆਪ ਨੂੰ ਕਿਸੇ ਦਰਗਾਹ ਤੇ ਬੈਠਿਆਂ ਦੇਖਦੇ ਹੋ ਜਾਂ ਘਰ ਦਾ ਕੋਈ ਮੈਂਬਰ ਦਰਗਾਹ ਤੇ ਬੈਠਾ ਦਿਸਦਾ ਹੈ ਜਾਂ ਚਿਰਾਗ ਰੌਸ਼ਨ ਕਰ ਰਿਹਾ ਹੈ ਜਾਂ ਵੈਸੇ ਹੀ ਅੱਖਾਂ ਬੰਦ ਕਰਕੇ ਬੈਠਾ ਹੋਇਆ ਭਗਤੀ ਕਰ ਰਿਹਾ ਹੈ, ਸੋ ਇਹਦੇ ਸੰਕੇਤਾਂ ਬਾਰੇ ਆਪਾਂ ਅੱਜ ਗੱਲ ਕਰਨੀ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ, ਕਈ ਸਵਾਲਾਂ ਦੇ ਜਵਾਬ ਤੁਹਾਨੂੰ ਕਮੈਂਟਾਂ ਰਾਹੀਂ ਮਿਲ ਜਾਣਗੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਥੇ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਇਹਨਾਂ ਨੇ ਕਮੈਂਟ ਵਿੱਚ ਲਿਖਿਆ ਆ, ਲੁਧਿਆਣੇ ਤੋਂ ਗੁਰਜਿੰਦਰ। ਸੋ ਇਹ ਕਹਿੰਦੇ ਨੇ ਕਿ ਦੀਦੀ ਜੀ, ਵਰਤਾਂ ਬਾਰੇ ਦੱਸੋ ਕਿ ਪੀਰਾਂ ਦੇ ਵਰਤ ਕਿੰਨੇ ਰੱਖਣੇ ਚਾਹੀਦੇ ਆ। ਸੋ ਦੇਖੋ ਜੀ, ਇਹ ਤੁਹਾਡੀ ਸ਼ਰਧਾ ਹੈ ਆਪ ਦੀ। ਸੋ ਜਿੰਨੇ ਤੁਸੀਂ ਵਰਤ ਰੱਖਣਾ ਚਾਹੁੰਦੇ ਹੋ ਰੱਖ ਸਕਦੇ ਹੋ, ਮਹੀਨੇ 'ਚ ਇੱਕ ਦੋ ਰੱਖਣਾ ਚਾਹੁੰਦੇ ਹੋ ਜਾਂ ਜੇਠੇ ਦਿਨ 'ਤੇ ਰੱਖਣਾ ਚਾਹੁੰਦੇ ਹੋ, ਤੁਹਾਡੀ ਆਪ ਦੀ ਸ਼ਰਧਾ ਹੈ। ਇਹਦੇ ਵਿੱਚ ਕਿਸੇ ਦੀ ਸਲਾਹ ਲੈਣ ਦੀ ਲੋੜ ਨਹੀਂ, ਕਿਉਂਕਿ ਜੋ ਮਨ ਕਹਿੰਦਾ ਹੈ, ਜਿੱਦਾਂ ਦੀ ਤੁਹਾਡੀ ਨਿਹਚਾ ਭਾਵਨਾ, ਉਸ ਤਰ੍ਹਾਂ ਦੀ ਤੁਸੀਂ ਸੇਵਾ ਕਰ ਸਕਦੇ ਆ। ਸੋ ਬਾਕੀ ਇਹ ਲਿਖਦੇ ਨੇ ਕਿ ਅਸੀਂ ਤੁਹਾਡੀਆਂ ਵੀਡੀਓ ਸੁਣੀ ਦੀਆਂ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਹਰ ਰੋਜ਼ ਸਮਾਂ ਕੱਢਦੇ ਹੋ, ਵੀਡੀਓ ਨੂੰ ਸੁਣਦੇ ਹੋ ਜੀ। ਸਿੱਖਣ ਨੂੰ ਉਦੋਂ ਹੀ ਕੁਛ ਮਿਲ ਸਕਦਾ ਜਦੋਂ ਇਹ ਸਿੱਖਣ ਦੀ ਕੋਸ਼ਿਸ਼ ਕਰੀਏ, ਚਾਹੀਏ ਕਿ ਅਸੀਂ ਇਹਨਾਂ ਗੱਲਾਂ ਬਾਰੇ ਜਾਣਨਾ ਹੈ, ਤਾਂ ਹੀ ਸਿੱਖਿਆ ਮਿਲਦੀ ਹੈ ਜੀ। ਵਰਨਾ ਸੁਣਨ ਵਾਲੇ ਬਹੁਤ ਨੇ, ਸਮਝਣ ਵਾਲਾ ਕੋਈ ਵਿਰਲਾ ਹੀ ਹੁੰਦਾ ਹੈ। ਜਿਹੜਾ ਗੱਲ ਨੂੰ ਸੁਣ ਕੇ ਸਮਝਣ ਦੀ ਕੋਸ਼ਿਸ਼ ਕਰੇ ਤੇ ਬਹੁਤ ਕੁਝ ਸਿੱਖ ਜਾਂਦਾ ਹੈ, ਬਹੁਤ ਕੁਝ ਮਿਲ ਜਾਂਦਾ ਉਸ ਇਨਸਾਨ ਨੂੰ ਜਦੋਂ ਗਹਿਰਾਈ ਦੇ ਨਾਲ ਪਰਮਾਤਮਾ ਦੀ ਤਰਫ ਤੁਰਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੇਰਾ ਨਾਮ ਪਰਮਜੀਤ ਕੌਰ। ਸੋ ਕਹਿੰਦੇ ਕਿ ਮੇਰਾ ਬਹੁਤ ਦਿਲ ਕਰਦਾ ਹੈ ਕਿ ਮੈਂ ਚਿਰਾਗ ਰੌਸ਼ਨ ਕਰਾਂ, ਪਰ ਮੈਂ ਬਿਮਾਰ ਵੀ ਰਹਿੰਦੀ ਹਾਂ, ਮੇਰੇ ਤੋਂ ਬਗੈਰ ਕੋਈ ਹੋਰ ਕਰ ਵੀ ਨਹੀਂ ਸਕਦਾ। ਸੋ ਦੇਖੋ ਜੀ, ਦੁੱਖ ਸੁੱਖ ਤਾਂ ਜ਼ਿੰਦਗੀ ਦਾ ਗਹਿਣਾ ਹੈ। ਦੁੱਖ ਸਰੀਰ ਨੂੰ ਆਉਂਦੇ ਜਾਂਦੇ ਰਹਿੰਦੇ ਆ, ਪਰ ਜਿਹੜਾ ਦੁੱਖ ਆ ਕੇ ਚਲਾ ਜਾਵੇ, ਜਿਹਨੂੰ ਆਰਾਮ ਮਿਲ ਜਾਵੇ, ਸੋ ਉਹਨੂੰ ਦੁੱਖ ਨਹੀਂ ਕਿਹਾ ਜਾਂਦਾ। ਸੋ ਛੋਟੇ ਛੋਟੇ ਦੁੱਖਾਂ ਨੂੰ ਦੇਖ ਕੇ ਕਦੇ ਨਾ ਘਬਰਾਓ। ਬਾਕੀ ਕਰਮ ਕਰਨ ਲੱਗਿਆਂ ਸੋਚ ਵਿਚਾਰ ਨਾ ਕਰੋ। ਜਦੋਂ ਅਸੀਂ ਬਿਮਾਰ ਵੀ ਹਾਂ, ਬਿਮਾਰ ਬਿਮਾਰ ਆਪਣਾ ਪੇਟ ਭਰਦੇ ਹਾਂ, ਪੇਟ ਲਈ ਕੰਮ ਵੀ ਕਈਆਂ ਨੂੰ ਕਰਨਾ ਪੈਂਦਾ ਆ, ਸਰਦਾ ਨਹੀਂ, ਸਾਰਾ ਕੁਛ ਕਰ ਲਈਦਾ ਮਜਬੂਰੀ ਦੇ ਵਿੱਚ ਵੀ। ਅਤੇ ਇਸੇ ਤਰ੍ਹਾਂ ਸੇਵਾ ਨੂੰ ਵੀ ਹੱਕ ਦਿਆ ਕਰੋ ਕਿ ਸੇਵਾ ਵੀ ਅਸੀਂ ਕਰਨੀ ਕਰਨੀ, ਜਿਵੇਂ ਭੁੱਖੇ ਨਹੀਂ ਰਹਿ ਸਕਦੇ, ਚਾਹੇ ਜਿੰਨੀ ਮਰਜ਼ੀ ਤਕਲੀਫ ਕਿਉਂ ਨਾ ਹੋਈ ਹੋਵੇ। ਹੁਣ ਕਈ ਇਨਸਾਨ ਇਹੋ ਜਿਹੇ ਨੇ ਵੀ ਜਿਹੜੇ ਹੱਥ ਨਹੀਂ ਜਿਨ੍ਹਾਂ ਦੇ ਹੈ, ਜਿਹੜੇ ਹੱਥਾਂ ਨਾਲ ਖਾ ਨਹੀਂ ਸਕਦੇ, ਫਿਰ ਵੀ ਪੇਟ ਭਰਨ ਲਈ ਉਹ ਕਿੱਦਾਂ ਕਿੱਦਾਂ ਕਰਕੇ ਵੀ ਆਪਣਾ ਪੇਟ ਜਿਹੜਾ ਭਰ ਹੀ ਲੈਂਦੇ ਆ, ਕੋਈ ਨਾ ਕੋਈ ਰਸਤਾ ਕੱਢ ਹੀ ਲੈਂਦੇ ਆ। ਸੋ ਇਸੇ ਲਈ ਜਦ ਇੰਨੀਆਂ ਪ੍ਰੋਬਲਮਾਂ 'ਚ ਹੋ ਕੇ ਅਸੀਂ ਪੇਟ ਆਪਣਾ ਭਰ ਸਕਦੇ ਹਾਂ, ਤਾਂ ਫਿਰ ਸੇਵਾ ਕਰਨ ਲੱਗੇ ਬਹੁਤੀਆਂ ਸੋਚਾਂ ਵਿਚਾਰਾਂ ਕਿਉਂ ਕਰਨੀਆਂ? ਸੋ ਸੋਚ ਵਿਚਾਰ ਕਦੇ ਨਾ ਕਰੋ, ਸੇਵਾ ਜ਼ਰੂਰ ਕਰੋ। ਜਿੰਨਾ ਤੁਸੀਂ ਰੱਬ ਨੂੰ ਸਮਾਂ ਦਿਓਗੇ, ਉਨਾ ਹੀ ਆਪਣੇ ਲਈ ਵਧੀਆ ਹੈ। ਇਹ ਜੋ ਪੁਰਾਣੇ ਕਰਮ ਨੇ, ਪੁਰਾਣੇ ਕਰਮਾਂ ਦੀ ਸਜ਼ਾ ਸਾਨੂੰ ਮਿਲਦੀ ਹੈ। ਸੋ ਜੇਕਰ ਕਹੀਏ ਕਿ ਅੱਜ ਅਸੀਂ ਚੰਗਾ ਕਰਮ ਕਰ ਰਹੇ ਹਾਂ, ਸਾਨੂੰ ਦੁੱਖ ਆ ਰਹੇ ਆ, ਤੇ ਇਹ ਜੋ ਪਿਛਲਾ ਹਿਸਾਬ ਹੈ ਉਹ ਵੀ ਕਲੀਅਰ ਕਰਦਾ ਹੈ ਪਰਮਾਤਮਾ। ਸੋ ਥੋੜ੍ਹੇ 'ਚ ਕੱਟ ਦਿੰਦਾ ਹੈ। ਇਸ ਲਈ ਇਹੋ ਜਿਹੇ ਬਹਾਨੇ ਕਦੇ ਨਾ ਬਣਾਓ। ਸੋ ਅਸੀਂ ਇੱਥੇ ਬਹਾਨਾ ਹੀ ਕਵਾਂਗੇ ਸੇਵਾ ਨੂੰ। ਸੋ ਜਿਹੜੀਆਂ ਰੂਹਾਂ ਕਹਿ ਦਿੰਦੀਆਂ ਹੈ ਕਿ ਸੇਵਾ ਕਰਨ ਨੂੰ ਦਿਲ ਕਰਦਾ ਪਰ ਕਰ ਨਹੀਂ ਹੁੰਦੀ, ਸਮਾਂ ਨਹੀਂ ਨਿਕਲਦਾ, ਨਿਕਲ ਸਭ ਕੁਛ ਜਾਂਦਾ। ਜਦੋਂ ਮੁਸ਼ਕਲ ਹੋਵੇ ਜ਼ਿਆਦਾ, ਫਿਰ ਇਨਸਾਨ ਦਾ ਸਮਾਂ ਚਾਹੇ ਥੋੜ੍ਹਾ ਹੀ ਹੋਵੇ, ਪਰ ਉਹਦੇ 'ਚੋਂ ਵੀ ਸਮਾਂ ਉਹ ਪਰਮਾਤਮਾ ਨੂੰ ਦੇ ਹੀ ਦਿੰਦਾ ਆ। ਸੋ ਕੋਸ਼ਿਸ਼ ਕਰਿਆ ਕਰੋ, ਜਿਵੇਂ ਭੁੱਖੇ ਪੇਟ ਲਈ ਇੱਕ ਖਾਣੇ ਦੀ ਜ਼ਰੂਰਤ ਆ ਸਾਨੂੰ, ਇਸੇ ਤਰ੍ਹਾਂ ਇਹ ਰੂਹ ਨੂੰ ਵੀ ਖੁਰਾਕ ਦੀ ਜ਼ਰੂਰਤ ਆ, ਸੇਵਾ ਦੀ ਜ਼ਰੂਰਤ ਹੈ, ਨਾਮ ਦੀ ਜ਼ਰੂਰਤ ਹੈ, ਨਾਮ ਸਿਮਰਨ ਦੀ। ਸੋ ਨਾਮ ਸਿਮਰੋਗੇ, ਰੂਹ ਜਿਹੜੀ ਆ ਮਜ਼ਬੂਤ ਹੋਵੇਗੀ ਅਤੇ ਕਈ ਦੁੱਖਾਂ ਤੋਂ ਬਚੋਗੇ। ਸਰੀਰ ਦੇ ਵਿੱਚ ਜਦੋਂ ਐਨਰਜੀ ਆਉਂਦੀ ਆ, ਆਤਮਾ ਮਜ਼ਬੂਤ ਹੋ ਜਾਂਦੀ ਅਤੇ ਦੁੱਖ ਆਪਣੇ ਆਪ ਪਰਾਂ ਹੋ ਜਾਂਦੇ ਨੇ। ਸੋ ਬਹਾਨਾ ਛੱਡ ਕੇ ਸੇਵਾ ਵੱਲ ਧਿਆਨ ਲਾਓ। ਜਿੰਨਾ ਵੀ ਸਮਾਂ ਹੈਗਾ ਉਹ ਮਾਲਕ ਨੂੰ ਜ਼ਰੂਰ ਦੇਵੋ। ਸੋ ਅੱਜ ਦਾ ਕੱਢਿਆ ਹੋਇਆ ਸਮਾਂ ਤੁਹਾਨੂੰ ਉਸ ਸਮੇਂ ਅਹਿਸਾਸ ਹੋਏਗਾ ਕਿ ਅੱਜ ਜੋ ਅਸੀਂ ਸਮਾਂ ਮਾਲਕ ਲਈ ਕੱਢਿਆ ਹੈ ਅਤੇ ਉਹ ਮਾਲਕ ਸਾਡੇ ਨਾਲ ਮੁਸ਼ਕਲ ਸਮੇਂ ਖੜ੍ਹ ਵੀ ਗਿਆ ਹੈ। ਸੋ ਜਦ ਅਸੀਂ ਸਮਾਂ ਨਹੀਂ ਮਾਲਕ ਨੂੰ ਦੇਵਾਂਗੇ, ਦੁੱਖ ਵੇਲੇ ਯਾਦ ਕਰਾਂਗੇ, ਫਿਰ ਮਾਲਕ ਵੀ ਛੇਤੀ ਪੁਕਾਰ ਨਹੀਂ ਸੁਣਦਾ। ਉਹਨਾਂ ਰੂਹਾਂ ਦੀ ਪੁਕਾਰ ਦੁੱਖ ਵੇਲੇ ਸੁਣਦਾ ਹੈ ਜਿਹੜੀਆਂ ਰੂਹਾਂ ਕੁਛ ਵੀ ਕਰਕੇ ਆਪਣੇ ਮਾਲਕ ਲਈ ਸਮਾਂ ਕੱਢ ਹੀ ਲੈਂਦੀਆਂ ਹੈ, ਯਾਦ ਰੱਖਦੀਆਂ ਅਤੇ ਚੰਗਾ ਕਰਮ ਕਰਦੀਆਂ ਹੈ। ਇਹ ਤੁਹਾਡਾ ਕੀਤਾ ਹੋਇਆ ਇੱਕ ਇੱਕ ਕਰਮ ਲੇਖੇ ਹੀ ਲੱਗਣਾ। ਚੰਗਾ ਕਰਮ ਜ਼ਰੂਰ ਕਰਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਲਿਖਦੇ ਨੇ ਕਿ ਦੀਦੀ ਜੀ, ਮੇਰੇ ਸਹੁਰੇ ਘਰ ਜਗ੍ਹਾ ਸੀ, ਹੁਣ ਮੈਂ ਪਾਕਿਸਤਾਨ ਵਿੱਚ ਰਹਿੰਦੀ ਹਾਂ, ਕੀ ਮੈਂ ਉੱਥੇ ਜਗ੍ਹਾ ਬਣਾ ਸਕਦੀ ਹਾਂ? ਸੋ ਦੇਖੋ ਜੀ, ਇਹ ਤੁਹਾਡੀ ਆਪ ਦੀ ਸ਼ਰਧਾ ਹੈ ਕਿ ਤੁਸੀਂ ਇੱਥੇ ਹੀ ਹੁਣ ਜੋ ਅਸਲ ਡੇਰਾ ਬਣਾਉਣਾ ਹੈ, ਇੱਥੇ ਹੀ ਸੇਵਾ ਕਰਨੀ ਚਾਹੁੰਦੇ ਹੋ ਜਿੱਥੇ ਰਹਿ ਰਹੇ ਹੋ, ਅਤੇ ਇਹ ਤੁਹਾਡੇ ਮਨ ਦਾ ਆਪ ਦਾ ਵਿਚਾਰ ਹੈ ਜੀ। ਸੋ ਇਹਦੇ ਵਿੱਚ ਅਸੀਂ ਕੁਝ ਨਹੀਂ ਕਹਿ ਸਕਦੇ। ਸੋ ਜਗ੍ਹਾ ਜਿੱਥੇ ਇੱਕ ਵਾਰ ਲੱਗ ਜਾਂਦੀ, ਚਿਰਾਗ ਰੋਸ਼ਨ ਹੋ ਜਾਂਦਾ, ਉੱਥੇ ਪਹਿਰਾ ਫਿਰਕਾ ਪੈ ਜਾਂਦਾ ਹੈ। ਅਸਲ ਵਿੱਚ ਉੱਥੇ ਹੀ ਮਾਨਤਾ ਕਰਨੀ ਪੈਂਦੀ। ਬਾਕੀ ਮਨ ਵਿੱਚ ਹੀ ਯਾਦ ਰੱਖੋ, ਜੇਕਰ ਕਿਤੇ ਨੇੜੇ ਹੋ ਤਾਂ ਜਾ ਕੇ ਤੁਸੀਂ ਸੇਵਾ ਉਹਨਾਂ ਦੀ ਕਰ ਸਕਦੇ ਹੋ। ਸੋ ਬਾਕੀ ਜਿੱਦਾਂ ਤੁਹਾਨੂੰ ਚੰਗਾ ਲੱਗੇ ਜੀ, ਉਵੇਂ ਦਾ ਕਰਮ ਕਰ ਲਿਆ ਕਰੋ ਜੀ। ਸੋ ਇੱਥੇ ਆਪਾਂ ਇੱਕ ਹੀ ਸਲਾਹ ਵਾਰ-ਵਾਰ ਦੇਈਦੀ ਕਿ ਜਗ੍ਹਾ ਜਿਹੜੀਆਂ ਆ ਥਾਂ ਥਾਂ ਘਰ ਘਰ ਨਹੀਂ ਬਣਾਉਣੀਆਂ ਚਾਹੀਦੀਆਂ, ਕਿਉਂਕਿ ਮਾਨਤਾ ਉਸ ਤਰ੍ਹਾਂ ਇਨਸਾਨ ਕਰ ਨਹੀਂ ਸਕਦਾ, ਤਾਂ ਫਿਰ ਕਈ ਮੁਸ਼ਕਲਾਂ 'ਚ ਆਪ ਹੀ ਫਸ ਜਾਂਦਾ ਹੈ। ਬੜੀ ਹੀ ਸੋਝੀ ਦੇ ਨਾਲ ਇਹ ਕਦਮ ਚੱਕਣ ਵਾਲੇ ਨੇ। ਜੇਕਰ ਜਗ੍ਹਾ ਘਰ ਵਿੱਚ ਹੈ ਤਾਂ ਬੜੇ ਹੀ ਨਿਯਮ ਦੇ ਨਾਲ ਉਹਦਾ ਧਿਆਨ ਰੱਖਣਾ ਪੈਂਦਾ ਹੈ। ਜੇਕਰ ਘਰ ਵਿੱਚ ਲਗਾ ਲੈਂਦੇ ਹੋ, ਜੇਕਰ ਮੰਨ ਨਹੀਂ ਸਕਦੇ ਤਾਂ ਫਿਰ ਲਗਾਈ ਦਾ ਫਾਇਦਾ ਨਹੀਂ, ਹੋਰ ਵੀ ਜ਼ਿਆਦਾ ਪ੍ਰੋਬਲਮ ਆਉਂਦੀਆਂ ਆ।
ਸੋ ਹੁਣ ਆਪਾਂ ਇੱਥੇ ਜੀ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਸੋ ਅੱਜ ਦਾ ਮੇਨ ਵਿਸ਼ਾ ਬਹੁਤ ਹੀ ਖਾਸ ਹੈ ਜੀ। ਪੀਰਾਂ ਫਕੀਰਾਂ ਨੂੰ ਮੰਨਣ ਵਾਲੀਆਂ ਰੂਹਾਂ ਜੋ ਹੈ ਧਿਆਨ ਦੇ ਨਾਲ ਸੁਣ ਲੈਣ। ਸੋ ਬਹੁਤ ਹੀ ਜ਼ਿਆਦਾ ਇਹਦੇ ਤੋਂ ਸਮਝ ਆਏਗੀ ਤੁਹਾਨੂੰ ਕਿ ਕਾਫੀ ਸੰਕੇਤਾਂ ਦਾ ਕੀ ਮਤਲਬ ਹੁੰਦਾ ਹੈ, ਇਹਦੇ ਬਾਰੇ ਗੱਲ ਕਰਾਂਗੇ।
ਸੋ ਜੇਕਰ ਹਜੇ ਤੱਕ ਵੀਡੀਓ ਲਾਈਕ ਨਹੀਂ ਕੀਤੀ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਹੈ। ਜੋ ਵੀ ਤੁਹਾਡੀ ਜਾਣ ਪਹਿਚਾਣ ਵਿੱਚ ਰੂਹਾਂ ਹੈ ਜਿਹੜੀਆਂ ਕਿ ਪੀਰਾਂ ਫਕੀਰਾਂ ਦੀ ਸੇਵਾ ਜਾਂ ਸਾਈਂ ਲੋਕਾਂ ਦੀ ਕਰਦੀਆਂ ਹੈ, ਚਾਹੇ ਗੁਰੂਆਂ ਦੀ ਕਰਦੀਆਂ ਹੈ, ਕਿਸੇ ਵੀ ਧਰਮ ਨੂੰ ਮੰਨਦੇ ਹੋ, ਪਰ ਇਹ ਕਰਮ ਜੋ ਆਪਾਂ ਸੰਕੇਤ ਸਾਂਝੇ ਕਰਨੇ ਆ ਇਹ ਉਹਦੇ ਨਾਲ ਜੁੜਦੇ ਨੇ। ਸੋ ਸੇਵਾ ਅਸੀਂ ਕਿਸੇ ਦੀ ਵੀ ਕਰੀਏ, ਸੰਕੇਤ ਪਰਮਾਤਮਾ ਇੱਕ ਜਿਹੇ ਹੀ ਦਿਖਾਉਂਦਾ ਹੈ। ਸੋ ਉਹਨਾਂ ਨੂੰ ਸਮਝਣਾ ਜ਼ਰੂਰੀ ਹੁੰਦਾ ਆ। ਸੋ ਹੁਣ ਆਪਾਂ ਇੱਥੇ ਜੀ ਪਹਿਲਾਂ ਗੱਲ ਕਰੀਏ ਕਿ ਇੱਥੇ ਇੱਕ ਕਮੈਂਟ ਹੈ, ਕਮੈਂਟਾਂ ਵਿੱਚ ਇਹਨਾਂ ਨੇ ਲਿਖਿਆ ਹੈ,
ਨਾਮ ਜਸਵਿੰਦਰ ਕੌਰ। ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਅਸੀਂ ਪੀਰਾਂ ਦੀ ਸੇਵਾ ਕਰਦੇ ਹਾਂ ਤੇ ਮੈਨੂੰ ਸੁਪਨੇ ਵਿੱਚ ਮੈਂ ਆਪਣੇ ਘਰ ਵਾਲੇ ਨੂੰ ਪੀਰਾਂ ਦੇ ਦਰਬਾਰ ਤੇ ਚਿਰਾਗਾਂ ਦੇ ਕੋਲ ਬੈਠਿਆਂ ਦੇਖਦੀ ਹਾਂ, ਅੱਖਾਂ ਬੰਦ ਕਰਕੇ ਜਿਵੇਂ ਉਹ ਗੱਦੀ ਤੇ ਬੈਠੇ ਹੋਣ, ਤੇ ਇਸ ਤਰ੍ਹਾਂ ਲੱਗਦਾ ਹੈ। ਸੋ ਦੇਖੋ ਜੀ, ਆਪਾਂ ਅੱਜ ਇਹੋ ਜਿਹੇ ਵਿਸ਼ੇ ਤੇ ਗੱਲ ਜੋ ਆ ਉਹ ਕਰਨ ਜਾ ਰਹੇ ਹਾਂ। ਸੋ ਹੁਣ ਆਪਾਂ ਪਹਿਲਾਂ ਤਾਂ ਇੱਥੇ ਗੱਲ ਕਰੀਏ ਕਿ ਜੇਕਰ ਤੁਸੀਂ ਕਿਸੇ ਦਰਬਾਰ ਤੇ ਆਪਣੇ ਆਪ ਨੂੰ ਬੈਠਿਆਂ ਬਾਹਰ ਦੇਖਦੇ ਹੋ ਤਾਂ ਇਹਦੇ ਬਾਰੇ ਵੀ ਗੱਲ ਕਰ ਲੈਂਦੇ ਹਾਂ। ਪਹਿਲਾਂ ਆਪਾਂ ਇੱਥੇ ਗੱਲ ਕਰੀਏ ਕਿ ਜੇਕਰ ਘਰ ਵਿੱਚ ਦਰਬਾਰ ਹੈ, ਘਰ ਵਿੱਚ ਤੁਸੀਂ ਆਪਣੇ ਆਪ ਨੂੰ ਦਰਬਾਰ ਤੇ ਬੈਠਿਆਂ ਦੇਖਦੇ ਹੋ ਕਿ ਘਰ ਵਿੱਚ ਘਰ ਦਾ ਹੀ ਮੈਂਬਰ ਹੈ ਜਾਂ ਖੁਦ ਨੂੰ ਹੀ ਦੇਖਦੇ ਹਾਂ ਕਿ ਅਸੀਂ ਦਰਬਾਰ ਵਿੱਚ ਬੈਠੇ ਹਾਂ ਤੇ ਇਬਾਦਤ ਕਰ ਰਹੇ ਹਾਂ, ਬੰਦਗੀ ਕਰ ਰਹੇ ਹਾਂ ਜਾਂ ਚਿਰਾਗ ਰੌਸ਼ਨ ਕਰ ਰਹੇ ਹਾਂ, ਤੇ ਜੋ ਬੰਦਗੀ ਕਰਦੀ ਰੂਹ ਦਿਸਣੀ ਜਾਂ ਅੱਖਾਂ ਬੰਦ ਆ, ਚੌਂਕੜਾ ਵੱਜਿਆ ਹੋਇਆ ਆ, ਭਗਤੀ 'ਚ ਲੀਨ ਹੈ, ਘਰ ਦਾ ਕੋਈ ਵੀ ਮੈਂਬਰ ਆ, ਚਾਹੇ ਬੱਚਾ ਹੈ ਕੋਈ, ਚਾਹੇ ਸਿਆਣਾ ਹੈ, ਜੇਕਰ ਉਹ ਸੁਪਨੇ ਵਿੱਚ ਦਰਬਾਰ ਵਿੱਚ ਇਸ ਤਰ੍ਹਾਂ ਬੈਠਾ ਨਜ਼ਰ ਆਉਂਦਾ ਹੈ ਤਾਂ ਇਹ ਉਹ ਨਹੀਂ ਹੈ ਜੋ ਅਸੀਂ ਦੇਖ ਰਹੇ ਹਾਂ, ਜਿਸ ਰੂਪ ਨੂੰ ਦੇਖ ਰਹੇ ਹਾਂ। ਸੋ ਉਹ ਘਰਦਿਆਂ ਦੇ ਰੂਪ ਵਿੱਚ ਦੀ ਉਹ ਆਪ ਹੀ ਮੁਰਸ਼ਿਦ ਬੈਠਾ ਤੁਹਾਨੂੰ ਨਜ਼ਰ ਆ ਰਿਹਾ ਆ। ਘਰਦਿਆਂ ਦੇ ਰੂਪ ਦੇ ਵਿੱਚ ਦੀ ਆ ਕੇ ਦਿਸਣਾ ਮਤਲਬ ਕਿ ਘਰ ਵਾਲੇ ਜਿਨ੍ਹਾਂ ਦੀ ਤੁਸੀਂ ਸੇਵਾ ਕਰਦੇ ਹੋ, ਜਿਨ੍ਹਾਂ ਦਾ ਦਰਬਾਰ ਬਣਾਇਆ ਹੋਇਆ, ਉਹ ਤੁਹਾਡੇ ਆਪਣੇ ਬਾਬੇ ਨੇ ਜਿਨ੍ਹਾਂ ਦੀ ਤੁਸੀਂ ਸੇਵਾ ਕਰਦੇ, ਇਸ ਲਈ ਉਹ ਘਰ ਦੇ ਮੈਂਬਰ ਦੇ ਰੂਪ ਵਿੱਚ ਦੀ ਆ ਕੇ ਤੁਹਾਨੂੰ ਦਰਸ਼ਨ ਦਿੰਦੇ ਨੇ,
ਤਾਂ ਕਿ ਇਸ ਗੱਲ ਤੋਂ ਛੇਤੀ ਹੀ ਇਨਸਾਨ ਸਮਝ ਸਕੇ ਕਿ ਸਾਡੇ ਘਰ ਵਾਲੇ ਬਾਬਾ ਜੀ ਸਾਨੂੰ ਦਰਸ਼ਨ ਦੇ ਕੇ ਗਏ ਆ ਤੇ ਬੈਠੇ ਹੋਏ ਨਜ਼ਰ ਆਏ, ਜਾਂ ਦਰਬਾਰ 'ਚ ਬੈਠਿਆਂ ਕੋਈ ਗੱਲ ਕਹਿ ਜਾਣੀ ਜਾਂ ਚਿਰਾਗ ਕੋਲ ਬੈਠੇ ਆ, ਸਿਰਫ ਉਹ ਉਹਨਾਂ ਦਾ ਸਿਰਫ ਇੱਕ ਚਿਹਰਾ ਘਰ ਦੇ ਮੈਂਬਰ ਦਾ ਹੋ ਸਕਦਾ, ਪਰ ਅਸਲ ਵਿੱਚ ਜਿਨ੍ਹਾਂ ਦੀ ਤੁਸੀਂ ਮਾਨਤਾ ਕਰਦੇ ਹੋ ਉਹ ਮੁਰਸ਼ਿਦ ਹੈ। ਚਿਹਰਾ ਘਰ ਦੇ ਮੈਂਬਰ ਦਾ ਲੈ ਕੇ ਇਸ ਲਈ ਆਉਂਦੇ ਆ, ਇਹਦਾ ਸੰਕੇਤ ਹੁੰਦਾ ਆ ਕਿ ਜੋ ਘਰ ਵਿੱਚ ਫੱਕਰ ਬੈਠਾ ਹੋਇਆ ਉਹ ਤੁਹਾਨੂੰ ਦਰਸ਼ਨ ਦੀਦਾਰ ਦੇ ਰਿਹਾ ਹੈ, ਕਿਉਂਕਿ ਉਹ ਪਰਮਾਤਮਾ ਦਾ ਅਸਲ ਰੂਪ ਕਿਸੇ ਨੇ ਨਹੀਂ ਦੇਖਿਆ। ਉਹ ਸਿਰਫ ਇੱਕ ਪ੍ਰਕਾਸ਼ ਦੀ ਤਰ੍ਹਾਂ ਹੈ, ਇੱਕ ਰੌਸ਼ਨੀ ਹੈ, ਉਹਨਾਂ ਦਾ ਕੋਈ ਰੂਪ ਨਹੀਂ ਹੈ, ਪਰਮਾਤਮਾ ਦਾ ਕੋਈ ਰੂਪ ਨਹੀਂ। ਆਪਾਂ ਸਿਰਫ ਫੋਟੋਆਂ ਦੀ ਤਰਫ ਦੇਖ ਕੇ ਜੇਕਰ ਚੱਲਦੇ ਹਾਂ ਤੇ ਉਹ ਸੱਚਾਈ ਨਹੀਂ ਹੈ। ਸਿਰਫ ਆਪਾਂ ਇੱਕ ਫੋਟੋ ਦੇ ਹਿਸਾਬ ਨਾਲ ਸੇਵਾ ਕਰਨੀ ਸ਼ੁਰੂ ਕਰ ਦਿੰਦੇ ਕਿ ਆਹ ਤਸਵੀਰ ਹੈ, ਆਹ ਪੀਰ ਦਾ ਆਹ ਨਾਮ ਹੈ, ਨਾਮ ਦੇ ਦਿੱਤਾ ਜਾਂਦਾ ਫੋਟੋ ਨੂੰ, ਪਰ ਅਸਲ ਵਿੱਚ ਉਹਨਾਂ ਦੇ ਰੂਪ ਨੂੰ, ਅਸਲ ਰੂਪ ਨੂੰ ਆਪਾਂ ਨਹੀਂ ਦੇਖ ਪਾਉਂਦੇ। ਇਸ ਲਈ ਉਹ ਪਰਮਾਤਮਾ ਜਦੋਂ ਅਸੀਂ ਸੇਵਾ ਕਰਦੇ ਹਾਂ ਤੇ ਬਹੁਤ ਸੌਖੇ ਤਰੀਕਿਆਂ ਦੇ ਨਾਲ ਸਾਨੂੰ ਕੁਛ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ। ਹੁਣ ਘਰ ਦੇ ਮੈਂਬਰਾਂ ਨੂੰ ਆਪਾਂ ਦੇਖਿਆ ਹੈ, ਆਪਾਂ ਨੂੰ ਪਤਾ ਹੈ ਕਿ ਆਹ ਸ਼ਕਲ ਤੋਂ ਆਹ ਸਾਡੇ ਘਰ ਦਾ ਮੈਂਬਰ ਹੈ, ਆਹ ਰਿਸ਼ਤੇਦਾਰ ਹੈ, ਤਾਂ ਇਸ ਗੱਲ ਨੂੰ ਲੈ ਕੇ ਅਸੀਂ ਉਹ ਗੱਲ ਨੂੰ ਛੇਤੀ ਕੈਚ ਕਰ ਸਕਦੇ ਹਾਂ ਕਿ ਇਸ ਰੂਪ ਦੇ ਵਿੱਚ ਸਾਨੂੰ ਦਰਬਾਰ ਦੇ ਵਿੱਚ, ਖਾਸ ਕਰਕੇ ਧਾਰਮਿਕ ਥਾਂ 'ਤੇ ਦਰਬਾਰ ਦੇ ਵਿੱਚ ਬੈਠਿਆਂ ਜੇਕਰ ਤੁਸੀਂ ਇਸ ਤਰ੍ਹਾਂ ਕੁਝ ਵੀ ਸੁਪਨੇ ਵਿੱਚ ਦੇਖਦੇ ਹੋ ਤਾਂ ਉਹ ਪਰਮਾਤਮਾ ਦਾ ਹੀ, ਮੁਰਸ਼ਿਦ ਦਾ ਹੀ ਸੰਕੇਤ ਹੁੰਦਾ ਹੈ ਕਿ ਉਹ ਸੇਵਾ ਵਿੱਚ ਲੀਨ ਆ, ਬੰਦਗੀ ਵਿੱਚ ਬੈਠੇ ਹੋਏ ਆ। ਸੋ ਚੌਂਕੜਾ ਵੱਜਿਆ ਹੋਇਆ ਆ ਤੇ ਸਮਝ ਲੈਣਾ ਕਿ ਉਹ ਮਾਲਕ ਤੁਹਾਡਾ ਮੁਰਸ਼ਿਦ ਤੁਹਾਨੂੰ ਦਰਸ਼ਨ ਦੇ ਰਿਹਾ ਹੈ ਜੀ। ਸੋ ਬਾਕੀ ਜੇਕਰ ਤੁਸੀਂ ਘਰ ਦੇ ਮੈਂਬਰ ਨੂੰ ਇਸ ਤਰ੍ਹਾਂ ਬੈਠਿਆਂ ਦੇਖਦੇ ਆ ਤਾਂ ਸੋ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਆਪਣੇ ਘਰ ਦੇ ਮੈਂਬਰ ਨੂੰ ਇੱਦਾਂ ਬੈਠਿਆਂ ਗੱਦੀ 'ਤੇ ਦੇਖਿਆ, ਸ਼ਾਇਦ ਅਸੀਂ ਹੁਣ ਗੱਦੀ ਲਗਾ ਲਈਏ। ਗੱਦੀ ਤਾਂ ਜੋ ਪੁਰਾਣੀ ਜਗ੍ਹਾ ਹੈ, ਬਜ਼ੁਰਗਾਂ ਨੇ ਮੰਨਿਆ ਹੈ, ਉੱਥੇ ਚੱਲਦੀ ਹੈ। ਅਤੇ ਪਰ ਜਿੱਥੇ ਜੇ ਤੁਹਾਨੂੰ ਲੱਗਦਾ ਹੈ ਕਿ ਦਰਬਾਰ 'ਤੇ ਘਰ ਦੇ ਮੈਂਬਰ ਨੂੰ ਗੱਦੀ 'ਤੇ ਬੈਠਿਆਂ ਦੇਖਿਆ ਅਤੇ ਘਰ ਵਿੱਚ ਤੁਸੀਂ ਗੱਦੀ ਨਹੀਂ ਲਗਵਾਈ ਹੋਈ ਗੁਰੂਆਂ ਦੀ ਜਾਣੀ ਪੀਰ ਦੀ, ਜਿਹਦੀ ਵੀ ਤੁਸੀਂ ਸੇਵਾ ਕਰਦੇ ਹੋ, ਤਾਂ ਉਹਨਾਂ ਦਾ ਇੱਕ ਆਸਣ ਜ਼ਰੂਰ ਲਗਾਓ। ਛੋਟਾ ਜਿਹਾ ਪਿੱਲੋ ਮਿਲ ਜਾਂਦਾ ਗੱਦੀ, ਉਹ ਉਹਨਾਂ ਦਾ ਨਾਮ ਲੈ ਕੇ ਅਰਦਾਸ ਬੇਨਤੀ ਕਰਕੇ ਰੱਖੋ। ਆਸਣ ਜ਼ਰੂਰ ਹੋਣਾ ਚਾਹੀਦਾ ਹੈ, ਚਾਹੇ ਕਿਸੇ ਵੀ ਗੁਰੂ ਪੀਰ ਦੀ ਤੁਸੀਂ ਸੇਵਾ ਕਰਦੇ ਹੋ, ਉੱਥੇ ਗੱਦੀ ਦਾ ਆਸਣ ਇੱਕ ਜ਼ਰੂਰ ਲਗਾਇਆ ਕਰੋ ਜੀ। ਸੋ ਗੱਦੀ 'ਤੇ ਬੈਠੇ ਹੋਏ ਭਗਤੀ ਕਰ ਰਹੇ ਆ, ਸੋ ਉਹ ਪੀਰੋ ਮੁਰਸ਼ਿਦ ਦਾ ਹੀ ਇਸ਼ਾਰਾ ਹੁੰਦਾ ਹੈ ਜੀ।
ਤੇ ਜੇਕਰ ਕਦੇ ਬਾਰ-ਬਾਰ ਸੁਪਨੇ ਵਿੱਚ ਤੁਸੀਂ ਆਪਣੇ ਆਪ ਨੂੰ ਬਾਹਰ ਕਿਤੇ ਦਰਗਾਹ 'ਤੇ ਸੇਵਾ ਕਰਦਿਆਂ ਦੇਖਦੇ ਆ ਤਾਂ ਫਿਰ ਜਿੱਥੇ ਤੁਸੀਂ ਸੇਵਾ ਕਰਨ ਲੱਗ ਪੈਂਦੇ ਹੋ, ਫਿਰ ਉਹ ਫੱਕਰ ਆਪਣੀ ਤਰਫ ਖਿੱਚਦਾ ਹੈ, ਖਿੱਚ ਪਾਉਂਦਾ ਹੈ, ਤਾਂ ਬਾਰ-ਬਾਰ ਤੁਹਾਡਾ ਮਨ ਜਿਹੜਾ ਉੱਧਰ ਨੂੰ ਝੁਕੇਗਾ। ਸੋ ਕਈ ਰੂਹਾਂ ਘਰ ਵਿੱਚ ਹੀ ਬੈਠ ਕੇ ਉਹ ਗੁਰੂ ਪੀਰ ਨੂੰ ਮੰਨਣਾ ਪਸੰਦ ਕਰਦੀਆਂ ਹੈ ਤੇ ਕਈ ਰੂਹਾਂ ਬਾਹਰ ਪਸੰਦ ਕਰਦੀਆਂ ਹੈ। ਉਸ ਹਿਸਾਬ ਦਾ ਹੀ ਕਰਮ ਜਿਹੜਾ ਆ ਉਹ ਪਰਮਾਤਮਾ ਫਿਰ ਉਸ ਤਰੀਕੇ ਦੇ ਨਾਲ ਤੁਹਾਨੂੰ ਦਿਖਾਉਂਦਾ ਹੈ ਜੀ।
ਬਾਕੀ ਇੱਥੇ ਹੁਣ ਇਹ ਕਵਾਂਗੇ, ਵੀਡੀਓ ਕਾਫੀ ਲੰਬੀ ਹੋ ਗਈ ਹੈ, ਗੱਲਾਂ ਹੋਰ ਵੀ ਸਮਝਾਉਣ ਵਾਲੀਆਂ ਸੀ, ਆਪਾਂ ਅਗਲੀ ਵੀਡੀਓ ਰਾਹੀਂ ਹੀ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਫਿਰ ਮਿਲਾਂਗੇ ਜੀ ਇੱਕ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ।